NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਸਾਡੇ ਇਲਾਕੇ ਦੇ, ਸਾਡੇ ਸ਼ਹਿਰ ਦੇ ਜਿੰਨੇ ਵੀ ਮੇਰੇ ਪੱਤਰਕਾਰ ਵੀਰ ਇੱਥੇ ਪਹੁੰਚੇ ਆ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਮੈਂ ਆਪਣੇ ਵੱਲੋਂ ਜੀ ਆਇਆਂ ਆਖਦਾ ਔਰ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਕਿ ਤੁਸੀਂ ਆਪਣਾ ਜ਼ਰੂਰੀ ਸਮਾਂ ਕੱਢਦੇ ਹੋਏ ਇਸ ਪ੍ਰੈਸ ਕਾਨਫਰੰਸ ਦਾ ਹਿੱਸਾ ਬਣੇ ਹੋ। ਉਹਦੇ ਨਾਲ ਨਾਲ ਮੇਰੇ ਨਾਲ ਬੈਠੇ ਸਾਡੇ ਨਵਾਂਸ਼ਹਿਰ ਨਗਰ ਕੌਂਸਲ ਦੇ ਕਾਂਗਰਸ ਪਾਰਟੀ ਦੇ ਸਾਡੇ ਕਾਉਂਸਲਰ ਸਾਹਿਬਾਨ, ਸਾਡੇ ਸੀਨੀਅਰ ਲੀਡਰ ਸਾਹਿਬਾਨ, ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਪ੍ਰਧਾਨ ਜੀ ਬੈਠੇ ਆ, ਹੋਰ ਜਨਰਲ ਸਕੱਤਰ, ਸਕੱਤਰ ਸਾਹਿਬਾਨ ਬੈਠੇ ਨੇ। ਮੈਂ ਹੁਣ ਇਕੱਲੇ ਇਕੱਲੇ ਦਾ ਜੇ ਨਾਂ ਲਵਾਂਗਾ, ਸਮਾਂ ਬਹੁਤ ਜ਼ਿਆਦਾ ਹੋ ਜਾਊ। ਭਾਟੀਆ ਸਾਹਿਬ, ਰੋਹਿਤ ਚੋਪੜਾ ਜੀ, ਕੁਲਵੰਤ ਕੌਰ ਜੀ, ਹਨੀ ਚੋਪੜਾ ਜੀ, ਮੈਡਮ ਬਡਵਾਲ ਜੀ, ਬਲਵਿੰਦਰ ਭੂਮਲਾ ਜੀ ਸਾਡੇ ਔਰ ਪ੍ਰਿਥੀ ਚੰਦ ਜੀ ਸਾਡੇ, ਕਿਉਂਕਿ ਇਹ ਕਾਉਂਸਲਰ ਸਾਹਿਬਾਨ ਨੇ ਜਿਨ੍ਹਾਂ ਨੇ ਇਹਨਾਂ ਦਾ ਨਾਂ ਲੈਣਾ ਜ਼ਰੂਰੀ ਸੀ ਸਾਰਿਆਂ ਦਾ। ਪਰ ਇਸ ਤੋਂ ਇਲਾਵਾ ਹੋਰ ਵੀ ਬੜੇ ਲੋਕ ਨੇ, ਪਰ ਮੈਂ ਇਸ ਕਰਕੇ ਨਾਂ ਇਹਨਾਂ ਦਾ ਲਿਆ ਕਿਉਂਕਿ ਜਿਹੜੀ ਲੁੱਟ ਖਸੁੱਟ ਪਿਛਲੇ ਲੰਬੇ ਸਮੇਂ ਤੋਂ ਨਵਾਂਸ਼ਹਿਰ ਨਗਰ ਕੌਂਸਲ ਵਿੱਚ ਹੁੰਦੀ ਆ ਰਹੀ ਆ, ਉਸ ਗੱਲ ਨੂੰ ਉਜਾਗਰ ਕਰਨ ਵਿੱਚ ਇਹਨਾਂ ਸਾਰਿਆਂ ਦਾ ਇੱਕ ਬਹੁਤ ਬੜਾ ਟੀਮ ਵਰਕ ਔਰ ਐਫਰਟ ਲੱਗਿਆ। ਬੜਾ ਇਹਨਾਂ ਨੂੰ ਜਲੀਲ ਵੀ ਹੋਣਾ ਪਿਆ ਔਰ ਤੁਹਾਡੇ ਸਾਹਮਣੇ ਵੀ ਕਈ ਮੀਟਿੰਗਾਂ 'ਚ, ਜਿਹੜੀ ਗੈਰ ਕਾਨੂੰਨੀ ਮੀਟਿੰਗਾਂ ਸੀਗੀਆਂ, ਉਹਦੇ 'ਚ ਵੀ ਜਿਸ ਤਰੀਕੇ ਨਾਲ ਜੋ ਹਾਲਾਤ ਬਣਦੇ ਸੀ, ਜਿੱਥੇ ਇਹਨਾਂ ਨੂੰ ਬੜੀ ਨਿਰਾਸ਼ਾ ਹੁੰਦੀ ਸੀ, ਉੱਥੇ ਨਵਾਂਸ਼ਹਿਰ ਦੇ ਲੋਕਾਂ ਨੂੰ ਵੀ, ਵਿਦੇਸ਼ਾਂ 'ਚ ਬੈਠੇ ਲੋਕਾਂ ਨੂੰ ਵੀ ਇਸ ਗੱਲ ਦਾ ਬੜਾ ਦੁੱਖ ਹੁੰਦਾ ਸੀਗਾ ਕਿ ਸਾਡੇ ਸ਼ਹਿਰ ਦੇ ਕੀ ਹਾਲਾਤ ਨੇ।
ਅੱਜ ਟੂ the point ਆਂਦੇ ਹੋਏ, ਅੱਜ ਸਵੇਰੇ ਆਪਾਂ ਸਾਰੇ ਜਿਹੜੇ ਸਾਡੇ ਕਾਉਂਸਲਰ ਸਾਹਿਬਾਨ ਨੇ, ਪ੍ਰਧਾਨ ਜੀ ਕਾਂਗਰਸ ਪਾਰਟੀ ਦੇ ਔਰ ਮੈਂ ਇਹਨਾਂ ਦੇ ਨਾਲ, ਅੱਜ ਆਪਾਂ ਮਾਨਯੋਗ ਡੀਸੀ ਸਾਹਿਬ ਨੂੰ ਮਿਲੇ ਸੀ 11:30 ਵਜੇ ਔਰ ਜੋ ਸ਼ਹਿਰ ਦੇ ਹਾਲਾਤ ਨੇ ਉਹਦੇ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਕਿ ਕੀ ਹਾਲਾਤ ਨੇ। ਤੁਸੀਂ ਕਿਸੇ ਵੀ ਸੜਕ ਤੇ ਚੜ੍ਹ ਜਾਓ, ਕੂੜੇ ਦੇ ਬੜੇ ਬੜੇ ਢੇਰ ਲੱਗੇ ਹੋਏ ਆ। ਔਰ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਨੂੰ ਜਿਹੜੇ ਸ਼ਰਾਰਤੀ ਕਾਉਂਸਲਰ ਸਾਹਿਬਾਨ ਨੇ, ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਰੂਲਿੰਗ ਪਾਰਟੀ ਦੇ, ਕਿਉਂਕਿ ਇਹਨਾਂ ਦਾ ਪਤਾ ਹੀ ਨਹੀਂ ਚੱਲਦਾ, ਸਾਰੇ ਇਕੱਠੇ ਨੇ। ਮੈਂ ਨਾਂ ਨਹੀਂ ਲਵਾਂਗਾ ਕਿਸੇ ਦਾ, ਫਿਰ ਉਹ ਕਹਿੰਦੇ ਸਾਨੂੰ ਪਰਸਨਲੀ ਅਟੈਕ ਕਰਦੇ, ਪਰ ਗੱਲ ਇਹ ਹੈ, ਰੂਲਿੰਗ ਪਾਰਟੀ, ਆਮ ਆਦਮੀ ਪਾਰਟੀ, ਅਕਾਲੀ ਦਲ, ਬੀਐਸਪੀ, ਇਹ ਸਾਰੇ ਇਕੱਠੇ ਨੇ ਔਰ ਇਹ ਉਹਨਾਂ ਨੂੰ, ਸਫਾਈ ਕਰਮਚਾਰੀਆਂ ਨੂੰ ਇਹ ਗੱਲ ਕਰਦੇ ਕਿ ਜੀ ਆਪਾਂ ਤੁਹਾਨੂੰ ਤਨਖਾਹਾਂ ਇਸ ਕਰਕੇ ਨਹੀਂ ਦੇ ਪਾ ਰਹੇ ਕਿਉਂਕਿ ਸਟੇ ਹੋਈ ਹੋਈ ਹੈ। ਅੱਜ ਤੋਂ ਪਹਿਲਾਂ ਵੀ ਜਿੰਨੀ ਪ੍ਰੈਸ ਕਾਨਫਰੰਸਸ ਹੋਈਆਂ, ਮੈਂ ਸਾਰੇ 'ਚ ਉਸ ਗੱਲ ਨੂੰ ਬੜਾ ਕਲੀਅਰਲੀ ਦੱਸਿਆ ਔਰ ਮੈਂ ਅੱਜ ਪ੍ਰੈਸ ਦੇ ਮਾਧਿਅਮ ਨਾਲ ਤੁਹਾਡੇ ਰਾਹੀਂ ਇੱਕ ਵਾਰੀ ਫਿਰ ਦੱਸਣਾ ਚਾਹੁੰਦਾ ਕਿ ਨਵਾਂਸ਼ਹਿਰ ਨਗਰ ਕੌਂਸਲ ਵਿੱਚ ਜਿਹੜੀ ਹਾਈ ਕੋਰਟ, ਮਾਨਯ ਹਾਈ ਕੋਰਟ ਨੇ ਜਿਹੜੀ ਸਟੇ ਦਿੱਤੀ ਹੈ, ਉਹ ਇਹਨਾਂ ਦੀ ਚੋਰੀਆਂ ਨੂੰ ਰੋਕਣ ਲਈ ਸਟੇ ਦਿੱਤੀ ਹੈ। ਜਿਹੜੀ ਗੈਰ ਕਾਨੂੰਨੀ ਮੀਟਿੰਗਾਂ ਇਹਨਾਂ ਨੇ ਕੀਤੀਆਂ ਸੀ, ਮੀਟਿੰਗਾਂ ਤੇ ਸਟੇ ਹੈ, ਨਾ ਕਿਸੇ ਮੁਲਾਜ਼ਮ ਨੂੰ ਤਨਖਾਹ ਦੇਣ ਤੇ ਸਟੇ ਹੈ, ਨਾ ਕਿਸੇ ਡਿਵੈਲਪਮੈਂਟ ਦੇ ਕੰਮ ਨੂੰ ਕਰਨ ਤੋਂ ਸਟੇ ਹੈ। ਔਰ ਅਦਾਲਤ ਦਾ ਜਿਹੜਾ ਫੈਸਲਾ, ਜਿਹੜਾ ਡਬਲ ਬੈਂਚ ਦਾ ਫੈਸਲਾ ਸੀ, ਉਹ ਵੀ ਮੈਂ ਅੱਜ ਤੋਂ ਪਹਿਲਾਂ ਤੁਹਾਡੇ ਵੀ ਧਿਆਨ 'ਚ ਲਿਆਂਦਾ ਸੀ, ਤੁਹਾਨੂੰ ਕਾਪੀ ਦਿੱਤੀ ਸੀ ਉਹਦੀ। ਅੱਜ ਫਿਰ ਤੁਹਾਡੇ ਨਾਲ ਕਾਪੀ ਜਿਹੜੀ ਮੈਂ ਸ਼ੇਅਰ ਕਰ ਦੂੰਗਾ। ਡੀਸੀ ਸਾਹਿਬ ਨੂੰ ਵੀ ਇੱਕ ਵਾਰੀ ਅੱਜ ਫਿਰ ਉਹਦੀ ਕਾਪੀ ਦਿੱਤੀ ਗਈ ਔਰ ਉਹਨਾਂ ਨੂੰ ਦੱਸਿਆ ਗਿਆ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਸਟੇ ਕਿਸੇ ਮੁਲਾਜ਼ਮ ਦੇ ਤਨਖਾਹ ਨੂੰ ਦੇਣ ਤੋਂ, ਬਿਜਲੀ ਦੇ ਬਿੱਲ ਦੇਣ ਤੋਂ, ਜਿਹੜੇ ਜ਼ਰੂਰੀ ਕਮੇਟੀ ਦੀ ਵਰਕਿੰਗ ਵਾਸਤੇ ਜਿਹੜਾ ਖਰਚਾ ਕਰਨ ਤੋਂ ਕੋਈ ਸਟੇ ਨਹੀਂ ਹੈ, ਨਾ ਕੋਈ ਡਿਵੈਲਪਮੈਂਟ ਤੇ ਸਟੇ ਹੈ, ਨਾ ਕਿਸੇ ਰੇਲਵੇ ਰੋਡ ਤੇ ਸਟੇ ਹੈ। ਇਹ ਟੋਟਲੀ ਸਿਰਫ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਦੀ ਇਹਨਾਂ ਦੀ ਸਟ੍ਰੈਟਜੀ ਹੈ। ਜਿੱਦਾਂ ਕਿ 10 ਦਿਨ ਪਹਿਲਾਂ ਜਿਹੜੇ ਸਫਾਈ ਕਰਮਚਾਰੀ ਧਰਨੇ ਤੇ ਬੈਠੇ ਸੀ, ਉਹਨਾਂ ਕੋਲ ਜਾ ਕੇ ਇਹਨਾਂ ਨੇ 10 ਦਿਨ ਦਾ ਸਮਾਂ ਮੰਗ ਲਿਆ ਕਿ 10 ਦਿਨ ਦਾ ਸਾਨੂੰ ਸਮਾਂ ਦਿੱਤਾ ਜਾਵੇ। ਕੀ ਤੁਹਾਨੂੰ 10 ਦਿਨ ਪਹਿਲਾਂ ਨਹੀਂ ਪਤਾ ਸੀਗਾ ਕਿ ਸਟੇ ਹੈ ਇਸ ਤੇ? ਜੇ ਜੋ ਤੁਹਾਡੀ ਭਾਸ਼ਾ 'ਚ ਜੇ ਗੱਲ ਕਰੀਏ, ਤੁਸੀਂ 10 ਦਿਨ ਉਸ ਟਾਈਮ ਤੇ ਉਹਨਾਂ ਨੂੰ ਝੂਠ ਬੋਲਿਆ, ਅੱਜ ਫਿਰ ਤੁਸੀਂ ਉਹਨਾਂ ਨੂੰ ਗੁੰਮਰਾਹ ਕਰਦੇ ਹੋ। ਕਦੀ ਕਹਿੰਦੇ ਜੀ 2 ਹਫ਼ਤੇ ਦਾ ਨੋਟਿਸ ਪਊਗਾ, ਕੁਝ ਹੋਊਗਾ। ਇਸ ਕਰਕੇ ਅੱਜ ਡੀਸੀ ਸਾਹਿਬ ਨੂੰ ਮਿਲ ਕੇ ਆਪਾਂ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਪਹਿਲ ਦੇ ਆਧਾਰ ਤੇ ਜਿੰਨੇ ਵੀ ਸਫਾਈ ਕਰਮਚਾਰੀ ਆ, ਉਹਨਾਂ ਦੀ ਜਿਹੜੀ ਸੈਲਰੀਜ਼ ਆ, ਗਰੀਬ ਲੋਕਾਂ ਦੀ ਜਿਹੜੀ ਤਨਖਾਹਾਂ, ਉਹ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਦਿੱਤੀਆਂ ਜਾਣ, ਤਾਂ ਕਿ ਜਿਹੜਾ ਕੂੜੇ ਦਾ ਢੇਰ ਸਾਰੇ ਸ਼ਹਿਰ 'ਚ ਜਿਹੜਾ ਲੱਗਿਆ ਹੋਇਆ, ਜਿਹੜੀ ਮਰਜ਼ੀ ਸੜਕ ਤੇ ਚੱਲ ਜਾਓ, ਤਾਂ ਕਿ ਉਹ ਮਸਲਾ ਹੱਲ ਹੋ ਸਕੇ, ਉਸ ਤੋਂ ਪਹਿਲਾਂ ਕਿ ਕੋਈ ਬੜੀ ਬਿਮਾਰੀ ਸਾਡੇ ਸ਼ਹਿਰ ਵਿੱਚ ਜਿਹੜੀ ਉਹ ਸ਼ੁਰੂ ਹੋ ਜਾਏ, ਕਿਉਂਕਿ ਗੰਦਗੀ ਨਾਲ ਹੀ ਬਿਮਾਰੀਆਂ ਫੈਲਦੀਆਂ। ਬੜੀ ਦੁੱਖ ਦੀ ਗੱਲ ਆ ਕਿ ਸ਼ਹਿਰ 'ਚ ਪਹਿਲੇ ਪਹਿਲੇ ਇਨਾਮ ਮਿਲਦਾ ਸੀ ਇਹਨੂੰ ਸਵੱਛ ਭਾਰਤ ਵਿੱਚ, ਤੇ ਅੱਜ ਜੇ ਸਾਡੇ ਸ਼ਹਿਰ ਵਿੱਚ ਕੋਈ ਆਵੇ ਤਾਂ ਕਹੂਗਾ ਇਹ ਤਾਂ ਨਰਕ ਆ, ਜੋ ਸਾਡੀ ਸਫਾਈ ਦੇ ਹਾਲਾਤ। ਮੈਂ ਇੱਕ ਵਾਰੀ ਫਿਰ ਆਪ ਜੀ ਰਾਹੀਂ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਸਾਨੂੰ ਕੋਈ ਸ਼ੌਕ ਨਹੀਂ ਸੀ ਕਿ ਆਪਾਂ ਕੋਰਟ 'ਚ ਜਾਏ। ਸਾਨੂੰ ਧੱਕਾ ਮਾਰਿਆ ਗਿਆ, ਸਾਨੂੰ ਮਜਬੂਰ ਕੀਤਾ ਗਿਆ ਕਿ ਆਪਾਂ ਕੋਰਟ ਦਾ ਦਰਵਾਜ਼ਾ ਖੜਕਾਈਏ। ਗੈਰ ਕਾਨੂੰਨੀ ਢੰਗ ਨਾਲ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੂੰ, ਸਚਿਨ ਦੀਵਾਨ ਨੂੰ ਲਾਇਆ ਗਿਆ। ਉਹਨਾਂ ਦੇ ਲਾਉਣ ਤੋਂ ਬਾਅਦ ਗੈਰ ਕਾਨੂੰਨੀ ਢੰਗ ਨਾਲ ਜਿਹੜੀਆਂ ਨਗਰ ਕੌਂਸਲ ਦੀ ਮੀਟਿੰਗਾਂ ਕੀਤੀਆਂ ਗਈਆਂ ਔਰ ਉਸ ਮੀਟਿੰਗ ਵਿੱਚ ਜਿਸ ਤਰੀਕੇ ਨਾਲ ਸਾਡੇ ਕਾਉਂਸਲਰ ਸਾਹਿਬਾਨਾਂ ਨੂੰ ਜਲੀਲ ਕੀਤਾ ਗਿਆ, ਇੰਨਾ ਵੀ ਇਹਨਾਂ ਨੇ ਆਪਣਾ ਸ਼ੋਅ ਕੀਤਾ ਕਿ ਲੇਡੀਜ਼ ਨਾਲ ਕਿੱਦਾਂ ਗੱਲ ਕਰਨੀ ਹੈ, ਕਿਸੇ ਵਿਡੋ ਨਾਲ ਕਿੱਦਾਂ ਗੱਲ ਕਰਨੀ ਹੈ, ਕੋਈ ਸ਼ਹਿਰ ਦਾ ਜੇ ਕੋਈ ਮੁੱਦਾ ਚੁੱਕਦਾ ਉਹਦੇ ਨਾਲ ਕਿਵੇਂ ਗੱਲ ਕਰਨੀ ਹੈ। ਤੁਹਾਡੇ ਸਾਹਮਣੇ ਕੈਮਰੇ ਤੇ ਸਭ ਕੁਝ ਰਿਕਾਰਡ ਹੈ। ਭਾਟੀਆ ਸਾਹਿਬ, ਭੂਮਲਾ ਸਾਹਿਬ ਮੇਰੇ ਨਾਲ ਬੈਠੇ ਆ, ਪ੍ਰਿਥੀ ਜੀ ਮੇਰੇ ਨਾਲ ਬੈਠੇ ਨੇ, ਸਾਰਾ ਕੁਝ ਔਨ ਰਿਕਾਰਡ ਹੈ। ਔਰ ਜਦ ਇਹਨਾਂ ਨੇ ਦੇਖਿਆ ਕਿ ਇੰਨਾ ਫਰਾਡ ਹੋ ਰਿਹਾ, ਸ਼ਰਮ ਹੀ ਲਾਤੀ, ਚੋਰੀ ਕਰਨ ਦੀ ਸ਼ਰਮ ਹੀ ਲਾਤੀ, ਤਾਂ ਹਾਰ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਔਰ ਉਸ ਟਾਈਮ ਤੇ ਇਹ ਕਹਿੰਦੇ ਸੀ ਕਿ ਤੁਸੀਂ ਹਾਈ ਕੋਰਟ ਕਿਉਂ ਜਾ ਰਹੇ ਹੋ, ਕਿ ਕਿਤੇ ਨਾ ਕਿਤੇ ਇਹਨਾਂ ਨੂੰ ਡਰ ਸੀ ਕਿ ਹੁਣ ਆਪਾਂ ਨੰਗੇ ਹੋਵਾਂਗੇ। ਔਰ ਅੱਜ ਜਦ ਹਾਈ ਕੋਰਟ ਗਏ, 12/12 ਨੂੰ 2024, 12 ਦਸੰਬਰ 2024 ਨੂੰ ਹਾਈ ਕੋਰਟ ਨੇ ਰਿਜ਼ਰਵ ਕਰਤਾ ਫੈਸਲਾ, ਜਿਹਦਾ ਫੈਸਲਾ ਉਹਨਾਂ ਨੇ 18 ਜਨਵਰੀ ਨੂੰ ਜਿਹੜਾ ਸੁਣਾਇਆ। ਔਰ ਉਹ ਜਿਹੜਾ ਫੈਸਲਾ ਸੀ ਡਬਲ ਬੈਂਚ ਦਾ ਫੈਸਲਾ ਸੀ, ਕੋਈ ਇੱਕ ਜੱਜ ਦਾ ਨਹੀਂ, ਦੋ ਮਾਨਯੋਗ ਸਤਿਕਾਰਯੋਗ ਹਾਈ ਕੋਰਟ ਦੇ ਜੱਜਸ ਦਾ ਫੈਸਲਾ ਸੀਗਾ। ਔਰ ਉਸ ਫੈਸਲੇ ਵਿੱਚ ਜਿੰਨੀ ਗੈਰ ਕਾਨੂੰਨੀ ਮੀਟਿੰਗਾਂ ਇਹਨਾਂ ਨੇ ਸਚਿਨ ਨੂੰ ਲਾਉਣ ਤੋਂ ਬਾਅਦ ਕੀਤੀਆਂ, ਉਹਨੂੰ ਸਾਰੇ ਨੂੰ ਉਹਨਾਂ ਨੇ ਨਲ ਐਂਡ ਵੋਇਡ, ਮਤਲਬ ਕਿ ਖਾਰਿਜ ਕਰਤਾ। ਔਰ ਇਹਦੇ ਨਾਲ ਨਾਲ ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਾਉਣ ਵਾਸਤੇ ਪ੍ਰਸ਼ਾਸਨ ਨੂੰ ਹਦਾਇਤ ਵੀ ਦਿੱਤੀ ਕਿ ਇਹ ਕਰਾਈ ਜਾਵੇ। ਔਰ ਅੱਜ ਇਸ ਫੈਸਲੇ ਨੂੰ ਵੀ ਹੋਏ ਲਗਭਗ 2 ਮਹੀਨੇ ਹੋ ਚੱਲੇ ਆ, ਪਰ ਹਾਲੇ ਤੱਕ ਵੀ ਇਸ ਗੱਲ ਤੇ ਕੋਈ ਵੀ ਇਹਨਾਂ ਤੇ ਅਸਰ ਨਹੀਂ। ਸਗੋਂ ਦੁੱਖ ਦੀ ਗੱਲ ਇਹ ਆ, ਇਹ ਸਾਨੂੰ ਕਹਿੰਦੇ ਸੀ ਕਿ ਤੁਸੀਂ ਹਾਈ ਕੋਰਟ ਦਾ ਦਰਵਾਜ਼ਾ ਕਿਉਂ ਖੜਕਾ ਰਹੇ ਹੋ? ਜੇ ਤੁਸੀਂ ਵਾਕਈ ਡਿਵੈਲਪਮੈਂਟ ਦੇ ਤੁਸੀਂ ਇੰਨੇ ਹਮਾਇਤੀ ਹੋ, ਮੁਲਾਜ਼ਮਾਂ ਦੇ ਹਮਾਇਤੀ ਹੋ, ਰੇਲਵੇ ਰੋਡ ਦੇ ਹਮਾਇਤੀ ਹੋ, ਡਿਵੈਲਪਮੈਂਟ ਦੇ ਤੁਸੀਂ ਹਮਾਇਤੀ ਹੋ, ਤਾਂ ਹੁਣ ਤੁਸੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣ ਕਿਉਂ ਜਾ ਰਹੇ ਹੋ? ਮਾਨਯੋਗ ਹਾਈ ਕੋਰਟ ਨੇ ਜੋ ਫੈਸਲਾ ਕੀਤਾ, ਤੁਸੀਂ ਉਸ ਤੇ ਅਮਲ ਕਰੋ। ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਾਓ। ਆਪਾਂ ਤਾਂ ਇਹ ਵੀ ਕਹਿ ਚੁੱਕੇ ਆ, ਇੱਕ ਵਾਰੀ ਨਹੀਂ ਕਈ ਵਾਰੀ ਕਹਿ ਚੁੱਕੇ ਆ ਕਿ ਆਪਾਂ ਤੁਹਾਡੇ ਮੁਕਾਬਲੇ ਕਾਂਗਰਸ ਪਾਰਟੀ ਦੇ ਸਾਰੇ ਮੁਲਾਜ਼ਮ ਆਪਣੇ, ਸੌਰੀ, ਕਾਉਂਸਲਰ ਸਾਹਿਬਾਨ, ਜ਼ਿੰਮੇਵਾਰ ਲੋਕ ਇੱਥੇ ਬੈਠੇ ਆ। ਆਪਾਂ ਸਾਰੇ ਅਪੀਲ ਕਰਦੇ ਆ, ਸਾਨੂੰ ਗਲਤ ਤੁਸੀਂ ਬਦਨਾਮ ਨਾ ਕਰੋ। ਤੁਸੀਂ ਕੱਲ੍ਹ ਇਲੈਕਸ਼ਨ ਕਰਾਓ, ਆਪਾਂ ਕੱਲ੍ਹ ਤੁਹਾਡੇ ਨਾਲ ਕਮੇਟੀ ਘਰ ਚੱਲ ਕੇ ਉੱਥੇ ਅਟੈਂਡੈਂਸ ਵੀ ਦੇਵਾਂਗੇ, ਤੁਹਾਡੇ ਮੁਕਾਬਲੇ 'ਚ ਬੰਦਾ ਵੀ ਨਹੀਂ ਖੜ੍ਹਾ ਕਰਾਂਗੇ। ਹੋਰ ਇਸ ਤੋਂ ਬਾਅਦ ਤੁਹਾਨੂੰ ਕੀ ਕਹਿ ਦਈਏ ਆਪਾਂ? ਆਪਣੀ ਮਰਜ਼ੀ ਦਾ ਬੰਦਾ ਚੁਣ ਲਓ, ਉਹਦੇ ਗਲ 'ਚ ਹਾਰ ਪਾ ਦਿਓ, ਆਪਾਂ ਵੀ ਤੁਹਾਡੇ ਨਾਲ ਹਾਰ ਪਾ ਦੇਵਾਂਗੇ, ਜਿਹਨੂੰ ਵੀ ਤੁਸੀਂ ਬਣਾਉਣਾ। ਤੇ ਹੁਣ ਜੇ ਤੁਸੀਂ ਡਿਲੇ ਕਰ ਰਹੇ ਹੋ, ਜੇ ਅੱਜ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀ, ਉਹਦੇ ਜ਼ਿੰਮੇਵਾਰ ਤੁਸੀਂ ਹੋ। ਅੱਜ ਇਹ ਕੂੜੇ ਦੇ ਢੇਰ ਸਾਰੇ ਸ਼ਹਿਰ 'ਚ ਲੱਗ ਰਹੇ ਆ, ਉਹਦੇ ਜ਼ਿੰਮੇਵਾਰ ਤੁਸੀਂ ਹੋ। ਅੱਜ ਜੇ ਰੇਲਵੇ ਰੋਡ ਦਾ ਕੰਮ ਨਹੀਂ ਹੋ ਰਿਹਾ, ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ, ਉਹਦੇ ਜ਼ਿੰਮੇਵਾਰ ਵੀ ਤੁਸੀਂ ਹੋ। ਕੋਈ ਸਟੇ ਨਹੀਂ ਹੈ ਤਨਖਾਹਾਂ ਦੇਣ ਤੇ, ਕੋਈ ਸਟੇ ਨਹੀਂ ਹੈ ਡਿਵੈਲਪਮੈਂਟ ਹੋਣ 'ਚ, ਕੋਈ ਸਟੇ ਨਹੀਂ ਹੈ ਰੇਲਵੇ ਰੋਡ ਤੇ। ਸਿਰਫ ਤੁਹਾਡੀ ਚੋਰੀਆਂ ਰੋਕਣ ਵਾਸਤੇ ਸਟੇ ਆ ਔਰ ਇਸ ਗੱਲ ਦੀ ਤੁਹਾਨੂੰ ਤਕਲੀਫ ਆ, ਕਿਉਂਕਿ ਹਰ ਵਾਰੀ ਜਦ ਮੀਟਿੰਗ ਹੋਈ ਆ, ਹਰ ਵਾਰੀ ਜਦ ਮੀਟਿੰਗ ਹੋਈ ਆ, ਤੁਸੀਂ ਹਰ ਇੱਕ ਮੀਟਿੰਗ 'ਚ ਨਵਾਂ ਆਪਣਾ ਪ੍ਰਧਾਨ ਚੁਣ ਲੈਂਦੇ ਸੀ ਔਰ ਇਸ ਗੱਲ ਤੋਂ ਇਹ ਸਾਫ਼ ਸਾਬਿਤ ਹੁੰਦਾ ਕਿ ਤੁਸੀਂ ਸਾਰੇ ਰਲੇ ਹੋਏ ਹੋ, ਜਿਹੜੀ ਗੱਲ ਮੈਂ ਪਹਿਲਾਂ ਕਰਕੇ ਹਟਿਆ। ਸਾਡੇ ਜਿੰਨੇ ਕਾਂਗਰਸ ਦੇ ਕਾਉਂਸਲਰ ਸਾਹਿਬਾਨ ਨੇ, ਜਿਹੜੇ ਕਿ ਤੁਸੀਂ ਜਾਣਦੇ ਹੋ, ਸਾਡੇ ਪੱਖ ਹੈ, ਸਾਡੇ ਵਿੱਚ ਬੈਠੇ ਇਸ ਟਾਈਮ ਤੇ, ਕਲੀਅਰ ਹੁੰਦੀ ਹੈ ਕਿ ਤੁਸੀਂ ਇੱਕ ਦੂਜੇ ਨਾਲ ਪਹਿਲਾਂ ਹੀ ਸਹਿਮਤ ਹੋ ਔਰ ਕਿਉਂ ਕਿ ਇਕੱਠੇ ਰਲ ਮਿਲ ਕੇ ਆਪਾਂ ਜਿਹੜਾ ਇਹ ਸਿਲਸਿਲਾ ਖਾਣ ਪੀਣ ਦਾ ਚੱਲ ਰਿਹਾ, ਜਿਹੜਾ ਠੱਗੀ ਦਾ ਚੱਲ ਰਿਹਾ, ਇਹ ਚੱਲਦਾ ਰਹੇ। ਔਰ ਮੈਂ ਦੱਸਣਾ ਚਾਹੂੰਗਾ, ਇਸ ਤੋਂ ਪਹਿਲਾਂ, ਅੱਜ ਤਾਂ ਚਲੋ ਕਮੇਟੀ ਦੇ ਮੁਲਾਜ਼ਮ ਵਿਚਾਰੇ ਗਰੀਬ ਲੋਕ ਪਹਿਲਾਂ ਧਰਨੇ ਤੇ ਬੈਠੇ, ਹੁਣ ਅੱਜ ਫਿਰ ਧਰਨੇ ਤੇ ਬੈਠੇ ਆ। ਉਸ ਤੋਂ ਪਹਿਲਾਂ ਜਿਹੜੇ ਚੁਣੇ ਹੋਏ ਨੁਮਾਇੰਦੇ ਸੀ ਸਾਡੇ ਕਾਉਂਸਲਰ ਸਾਹਿਬਾਨ, ਜਿਨ੍ਹਾਂ ਨੂੰ ਸ਼ਹਿਰ ਦੇ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਸੀ ਕਿ ਕੋਈ ਨਜਾਇਜ਼ ਚੋਰੀ ਨਾ ਹੋਵੇ, ਡਿਵੈਲਪਮੈਂਟ ਹੋਵੇ, ਉਹ ਲੋਕੀ ਵੀ ਲਗਭਗ 15 ਦਿਨ ਨਵਾਂਸ਼ਹਿਰ ਨਗਰ ਕੌਂਸਲ ਦੇ ਦਫ਼ਤਰ ਵਿੱਚ ਠੰਡ ਵਿੱਚ, ਭਾਵੇਂ ਲੇਡੀ ਸੀ, ਭਾਵੇਂ ਕੋਈ ਬਿਮਾਰ ਸੀ, ਠੰਡ ਵਿੱਚ ਬੈਠੇ ਕਿ ਜਿਹੜਾ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਉੱਥੇ ਮਿੱਟੀ ਪਾਈ ਗਈ ਆ ਡੰਪ ਤੇ, ਉਹਦੇ ਸਾਨੂੰ ਬਿੱਲ ਦਿੱਤੇ ਜਾਣ। ਕੀ ਸਾਡਾ ਕਸੂਰ ਸੀ ਕਿ ਆਪਾਂ ਮਿੱਟੀ ਦੇ ਬਿੱਲ ਵੀ ਨਹੀਂ ਮੰਗ ਸਕਦੇ? ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਇਹੀ ਇਹਨਾਂ ਦਾ ਕੰਮ ਆ। ਜੇ ਕੋਈ ਗਲਤ ਪ੍ਰੈਕਟਿਸ ਹੋ ਰਹੀ ਹੈ, ਕੋਈ ਚੋਰੀ ਹੋ ਰਹੀ ਹੈ, ਤਾਂ ਚੋਰੀ ਨੂੰ ਰੋਕਣ ਦਾ ਕੰਮ ਵੀ ਇਹਨਾਂ ਦਾ ਹੀ ਬਣਦਾ। ਇਹ ਆਪੋਜੀਸ਼ਨ, ਇਹ ਹੁਣ ਤਾਂ ਆਪੋਜੀਸ਼ਨ ਤਾਂ ਲੋਕਾਂ ਨੇ ਨਾ, ਨਵਾਂਸ਼ਹਿਰ ਦੇ ਲੋਕਾਂ ਨੇ ਤਾਂ ਆਪੋਜੀਸ਼ਨ ਦਾ ਜ਼ਿੰਮੇਵਾਰੀ ਨਹੀਂ ਦਿੱਤੀ ਸੀ, ਪਰ ਇਹਨਾਂ ਨੇ ਜ਼ਰੂਰ ਦੇ ਦਿੱਤੀ ਸੱਚੇ ਨੂੰ ਲਾ ਕੇ। ਪਰ ਜੇ ਹੁਣ ਆਪੋਜੀਸ਼ਨ ਦਿੱਤੀ ਹੈ, ਸਾਨੂੰ ਜ਼ਿੰਮੇਵਾਰੀ ਦਿੱਤੀ, ਤਾਂ ਉਹਦਾ ਜੋ ਸਾਡੀ ਡਿਊਟੀ ਹੈ ਉਹਨੂੰ ਆਪਾਂ ਸਹੀ ਢੰਗ ਨਾਲ ਆਪਾਂ ਨਿਭਾਵਾਂਗੇ। ਔਰ ਦੁੱਖ ਦੀ ਗੱਲ, ਅੱਜ 6 ਮਹੀਨੇ ਤੋਂ ਉੱਪਰ ਹੋ ਚੁੱਕੇ ਆ, ਅੱਜ ਤੱਕ ਕੋਈ ਮਿੱਟੀ ਦਾ ਬਿੱਲ ਨਹੀਂ ਦਿੱਤਾ। ਔਰ ਤੁਸੀਂ ਇੱਕ ਹੋਰ ਤੁਹਾਨੂੰ ਮੈਂ ਮਜ਼ੇਦਾਰ ਗੱਲ ਦੱਸਦਾ ਜੀ, ਬਹੁਤ ਧਿਆਨ ਨਾਲ ਸੁਣਿਓ। ਇਹ ਜਿਹੜਾ ਹੁਣ ਨਵੇਂ ਸ਼ਹਿਰ ਚ ਈਓ ਆ ਢੀਂਡਸਾ ਸਾਹਿਬ, ਇਹ ਇਹਨਾਂ ਕੋਲ ਬੰਗਿਆਂ ਦਾ ਵੀ ਚਾਰਜ ਸੀ ਜੀ। ਇਹਨਾਂ ਨੇ ਜਦ ਸਾਨੂੰ ਬਿੱਲ ਨਹੀਂ ਦਿੱਤੇ, ਇਹ ਭਾਟੀਆ ਸਾਹਿਬ ਬੈਠੇ ਆ, ਇਹਨਾਂ ਨੇ ਆਰਟੀਆਈ ਪਾਈ ਬੰਗੇ ਦੇ ਵਿੱਚ, ਕਿਉਂਕਿ ਉੱਥੇ ਵੀ ਪੌਣੇ ਏਕੜ ਦਾ ਜਿਹੜਾ ਡੰਪ ਆ ਬੰਗੇ ਵਿੱਚ, ਜਿਹੜਾ ਉਹਨਾਂ ਦਾ ਮਿੱਟੀ ਦਾ, ਸੌਰੀ, ਜੋ ਕੂੜੇ ਦਾ ਡੰਪ ਆ, ਪੌਣੇ ਏਕੜ ਦਾ, 1 ਏਕੜ ਵੀ ਪੂਰਾ ਨਹੀਂ, ਉਸ ਤੋਂ ਵੀ ਛੋਟਾ ਡੰਪ। ਉਸ ਪੌਣੇ ਏਕੜ ਦੇ ਡੰਪ ਤੇ ਉੱਥੇ ਵੀ ਇਹਨਾਂ ਨੂੰ ਪਤਾ ਚੱਲਿਆ ਸੀ ਮਿੱਟੀ ਪਾਈ ਗਈ ਹੈ ਤੇ ਜੇਸੀਬੀ ਪੋਕਲੇਨਾਂ ਖਰਚੇ ਵਿੱਚ ਪਾਈਆਂ। ਔਰ ਜਦ ਇਹਨਾਂ ਨੇ ਆਰਟੀਆਈ ਪਾਈ, ਔਰ ਅੱਛਾ ਸੌਰੀ, ਮਿੱਟੀ ਕਿਉਂ ਪਾਈ ਗਈ ਉੱਥੇ? ਪਹਿਲਾਂ ਉੱਥੇ ਬੰਗੇ ਕਮੇਟੀ ਵਿੱਚ ਪਹਿਲਾਂ ਅਪ੍ਰੈਲ ਮਹੀਨੇ ਵਿੱਚ ਮਿੱਟੀ ਪਾਈ ਗਈ, ਕਿਉਂਕਿ ਉੱਥੇ ਅੱਗ ਲੱਗ ਗਈ ਸੀ, ਈਓ ਵੀ ਇਹੀ ਸੀ ਢੀਂਡਸਾ। ਫਿਰ ਤੁਸੀਂ ਦੇਖੋ ਮਈ ਵਿੱਚ ਨਵਾਂ ਸ਼ਹਿਰ ਦੇ ਡੰਪ ਤੇ ਅੱਗ ਲੱਗ ਗਈ, ਜਿਹੜਾ ਕਿ ਇਹਨਾਂ ਨੂੰ ਇੱਕ ਦਿਨ ਪਹਿਲਾਂ ਸੁਪਨਾ ਆ ਗਿਆ ਸੀ ਕਿ ਅੱਗ ਲੱਗਣ ਲੱਗੀ, ਔਰ ਫਾਇਰ ਬ੍ਰਿਗੇਡ ਦੇ ਰਿਕਾਰਡ ਵਿੱਚ ਇਹਨਾਂ ਨੇ ਇੱਕ ਦਿਨ ਪਹਿਲਾਂ ਐਂਟਰੀ ਕਰਾਤੀ, ਅੱਗ ਅਗਲੇ ਦਿਨ ਲੱਗੀ, ਐਂਟਰੀ ਇੱਕ ਦਿਨ ਪਹਿਲਾਂ ਦੀ ਆ। ਔਰ ਉਸ ਤੋਂ ਬਾਅਦ ਜੂਨ ਮਹੀਨੇ ਵਿੱਚ ਬੰਗੇ ਦੇ ਡੰਪ ਵਿੱਚ ਫਿਰ ਦੁਬਾਰਾ ਅੱਗ ਲੱਗ ਗਈ, ਈਓ ਹੀ ਸੀ। ਔਰ ਹੈਰਾਨੀ ਦੀ ਗੱਲ ਇਹ ਆ, ਜਦ ਆਰਟੀਆਈ ਪਾਈ ਇਹਨਾਂ ਨੇ, ਕਿਉਂਕਿ ਅੱਗ ਦੇਖੋ ਕਿੰਨੀ ਲੱਗ ਰਹੀ, ਸਾਡੇ ਜ਼ਿਲ੍ਹੇ 'ਚ ਹੀ ਲੱਗਦੀ, ਔਰ ਇਸ ਈਓ ਦੇ ਢੀਂਡਸੇ ਦੇ ਹੁੰਦੇ ਹੋਏ ਹੀ ਅੱਗ ਲੱਗਦੀ ਆ, ਅੱਜ ਤੋਂ ਪਹਿਲਾਂ ਨਹੀਂ ਕਦੀ ਅੱਗ ਲੱਗੀ। ਦੇਖੋ ਕਿਹੜਾ ਪੈਸੇ ਖਾਣ ਦਾ ਤਰੀਕਾ ਦੇਖੋ ਕਿਹੋ ਜਿਹਾ ਲੱਭਿਆ ਇਹਨਾਂ ਨੇ। ਆਰਟੀਆਈ ਰਾਹੀਂ ਇਹ ਬਿੱਲ ਦੀ ਕਾਪੀ ਹੈ ਜੀ, ਇਹ ਸਾਰੇ ਬਿੱਲਾਂ ਦੀ ਕਾਪੀ ਆ। ਇਹ ਬਿੱਲ ਨੰਬਰ ਆ ਗਏ, ਕੰਪਨੀ ਦਾ ਨਾਂ ਆ ਗਿਆ, ਸਭ ਕੁਝ ਆ ਗਿਆ। ਮਜ਼ੇਦਾਰ ਗੱਲ ਇਹ ਆ ਕਿ ਅਪ੍ਰੈਲ ਮਹੀਨੇ ਵਿੱਚ ਜਿਹੜਾ ਬਿੱਲ ਆਇਆ, ਉਹਦੇ ਵਿੱਚ
500 ਨੰਬਰ।
500 ਨੰਬਰ ਦੀ ਸੀਰੀਜ਼ ਚੱਲ ਰਹੀ ਹੈ ਬਿੱਲ ਵਿੱਚ। ਜਿਹੜੀ ਬਿੱਲ ਬੁੱਕ ਹੁੰਦੀ, ਉਹਦੇ ਵਿੱਚ 500 ਨੰਬਰ ਦੀ ਸੀਰੀਜ਼ ਚੱਲ ਰਹੀ ਹੈ। ਜਿਹੜੀ ਉਸ ਤੋਂ ਬਾਅਦ ਜੂਨ ਮਹੀਨੇ ਚ ਅੱਗ ਲੱਗਦੀ, ਉਹਦੇ ਚ 400 ਨੰਬਰ ਦੀ ਸੀਰੀਜ਼ ਚੱਲ ਪੈਂਦੀ ਆ। ਸੀਰੀਜ਼ ਵੱਧਦੀ ਹੁੰਦੀ ਬਿੱਲ ਦੀ ਜਾਂ ਘਟਦੀ ਹੁੰਦੀ ਆ? ਇਹਨਾਂ ਦਾ ਰਿਕਾਰਡ ਆ, ਆਰਟੀਆਈ ਦਾ ਰਿਕਾਰਡ ਆ, ਇਹ ਮੇਰੇ ਕੋਲ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲੂੰਗਾ। ਫਿਰ ਉਸ ਤੋਂ ਬਾਅਦ ਆ ਜਾਓ ਜੀ, ਸਭ ਤੋਂ ਮਹਿੰਗਾ ਜਿਹੜਾ ਡੇਲੀ ਖਰਚਾ ਤੁਸੀਂ ਪਾ ਸਕਦੇ ਹੋ, ਉਹ ਤੁਸੀਂ ਪੋਕਲੈਨ ਦਾ ਪਾ ਸਕਦੇ ਹੋ। ਪੋਕਲੈਨ ਵਾਸਤੇ 1500 ਰੁਪਏ ਘੰਟੇ ਤੋਂ ਉੱਪਰ ਦੀ ਜਿਹੜੀ ਸਰਕਾਰ ਦੀ ਹਦਾਇਤ, ਮਤਲਬ ਜਿਹੜੀ ਹਦਾਇਤ ਨਹੀਂ ਹੈ, ਜਿਹੜਾ ਰੈਕਮੈਂਡੇਸ਼ਨ, 1500 ਰੁਪਏ ਘੰਟੇ ਦੇ ਹਿਸਾਬ ਨਾਲ ਪੇਮੈਂਟ ਜਾਣੀ ਚਾਹੀਦੀ ਹੈ। ਇਹਨਾਂ ਨੇ ਬੰਗੇ 'ਚ ਅਤੇ ਨਵਾਂਸ਼ਹਿਰ 'ਚ 3300 ਰੁਪਈਆ ਘੰਟੇ ਦੇ ਹਿਸਾਬ ਨਾਲ ਪਲੱਸ ਜੀਐਸਟੀ, 3300 ਰੁਪਈਆ ਪਲੱਸ ਜੀਐਸਟੀ ਘੰਟੇ ਦੇ ਹਿਸਾਬ ਨਾਲ ਇਹਨਾਂ ਨੇ ਬਿੱਲ ਬਣਾਏ। ਇਹ ਉਹਦੀ ਕਾਪੀ ਆ।
144 ਘੰਟੇ ਚੱਲੀ।
144 ਘੰਟੇ ਬੰਗਿਆਂ ਵਿੱਚ ਚੱਲੀ ਔਰ ਨਵਾਂਸ਼ਹਿਰ ਸਾਨੂੰ ਹਾਲੇ ਤੱਕ ਨਹੀਂ ਪਤਾ ਕਿੰਨੇ ਘੰਟੇ ਦਾ ਇਹਨਾਂ ਨੇ ਬਿੱਲ ਕੱਟਿਆ, ਕਿਉਂਕਿ ਸਾਨੂੰ ਦਿੰਦੇ ਕੁਝ ਨਹੀਂ। ਇਹਨਾਂ ਨੂੰ ਸਮਝ ਨਹੀਂ ਆ ਰਹੀ ਹੁਣ ਦਈਏ ਕੀ। ਫਿਰ ਉਸ ਤੋਂ ਬਾਅਦ ਆ ਜਾਓ ਜੀ।
144 ਘੰਟੇ ਨਾਲ ਬੰਗਾ ਸ਼ਹਿਰ ਭਾਵੇਂ ਸਾਫ਼ ਕਰ ਲਓ ਸਾਰਾ ਹੀ, ਸਾਰੇ ਉਡਾ ਦਿਓ ਭਾਵੇਂ।
ਔਰ ਇੱਕ ਕਿੱਲੇ ਦਾ ਵੀ ਪੂਰਾ ਡੰਪ ਨਹੀਂ ਹੈ ਔਰ ਉਹਦੇ 'ਚ ਇਹ ਬਹਾਨਾ ਮਾਰਿਆ ਗਿਆ ਕਿ ਉਹਦਾ ਰਾਹ ਸਾਫ਼ ਕਰਨ ਵਾਸਤੇ, ਰਾਹ ਬਣਾਉਣ ਵਾਸਤੇ ਪੋਕਲੇਨ ਲੱਗੀ ਸੀ। ਦੱਸੋ, ਇੱਕ ਕਿੱਲੇ ਦੇ ਡੰਪ ਨੂੰ, ਚਲੋ ਇੱਕ ਕਿੱਲਾ ਵੀ ਮੰਨ ਲੈਂਦੇ ਆ, ਇੱਕ ਕਿੱਲੇ ਦੇ ਡੰਪ ਨੂੰ ਰਾਹ ਬਣਾਉਣ ਵਾਸਤੇ 144 ਘੰਟੇ ਲੱਗਦੇ ਜੀ। ਕਮਾਲ ਹੈ ਯਾਰ, ਇੰਨੀ ਕਰਪਸ਼ਨ ਢੀਂਡਸਾ ਸਾਹਿਬ, ਈਓ ਸਾਹਿਬ। ਇੱਕ ਪਾਸੇ ਮਾਨਯੋਗ ਸੀਐਮ ਸਾਹਿਬ ਕਰਪਸ਼ਨ ਦੇ ਅਗੇਂਸਟ ਗੱਲ ਕਰਦੇ ਆ, ਦੂਜੇ ਪਾਸੇ ਤੁਸੀਂ ਤਾਂ ਬੇਸ਼ਰਮੀ ਦੀ ਹੱਦ ਕਰਤੀ। ਉਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦ ਇਹ ਸਾਰੀ ਗੱਲਾਂ ਹੋਈਆਂ, ਇਹਨਾਂ ਨੇ ਬਿੱਲ ਨਹੀਂ ਦਿੱਤੇ, ਸਾਡੇ ਸ਼ਹਿਰ ਦੇ ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਰੋਹਿਤ ਚੋਪੜਾ ਜੀ, ਇਹਨਾਂ ਵੱਲੋਂ ਇੱਕ ਰਿਟ ਪਟੀਸ਼ਨ ਹਾਈ ਕੋਰਟ 'ਚ ਫਾਈਲ ਕੀਤੀ ਗਈ ਕਿ ਇੱਥੇ ਵਿੱਚ ਫਰਾਡ ਹੋਇਆ।
ਚੀਫ ਜਸਟਿਸ।
ਚੀਫ ਜਸਟਿਸ ਕੋਲ, ਕਿਉਂਕਿ ਜਦ ਵੀ ਫਾਈਲ ਲੱਗਦੀ ਆ ਤਾਂ ਚੀਫ ਜਸਟਿਸ ਹੀ ਅੱਗੇ ਉਹਨੂੰ ਉਹਦਾ ਫੈਸਲਾ ਕਰਦਾ ਕੀ ਕਰਨਾ। ਔਰ ਉਹਦੇ ਵਿੱਚ ਜਿਹੜਾ ਫਾਇਰ ਬ੍ਰਿਗੇਡ ਦਾ ਰਿਕਾਰਡ ਅਤੇ ਹੋਰ ਜਿੰਨੇ ਪ੍ਰੂਫ ਸੀ ਜਿਹਦੇ 'ਚ ਇਹਨਾਂ ਦਾ ਫਰਾਡ ਉਜਾਗਰ ਹੁੰਦਾ ਸੀ, ਉਹ ਨਾਲ ਲਾ ਕੇ ਕੋਰਟ ਵਿੱਚ ਆਪਾਂ ਸਾਰੇ ਕਾਗਜ਼ ਲਾਏ। ਜਦ ਚੀਫ ਜਸਟਿਸ ਸਾਹਿਬ ਨੇ ਇਹ ਦੇਖਿਆ ਕਿ ਇਹ ਕੇਸ ਹੈ, ਉਹਨਾਂ ਨੇ ਨਾਲ ਹੀ ਲੋਕਪਾਲ ਨੂੰ ਉਹਨੂੰ ਅੱਗੇ ਫਾਰਵਰਡ ਕਰਤਾ। ਉਹ ਕਹਿੰਦੇ ਜਿੰਨੇ ਕਰਪਸ਼ਨ ਦੇ ਕੇਸ ਆ, ਉਹ ਸਾਰੇ ਲੋਕਪਾਲ ਸਾਹਿਬ ਦੇਖਦੇ ਆ, ਉਹਨਾਂ ਕੋਲ ਫਾਰਵਰਡ ਕਰਤਾ। ਹੁਣ ਲੋਕਪਾਲ ਸਾਹਿਬ ਫੈਸਲਾ ਸੁਣਾਉਗੇ, ਜਦ ਉਹਦਾ ਫੈਸਲਾ ਹੋਊਗਾ, ਦੇਰ ਹੋ ਸਕਦੀ ਹੈ, ਅੰਧੇਰ ਨਹੀਂ ਹੋਊਗੀ। ਤੋ ਇੰਨੇ ਕਾਗਜ਼ ਇਹਨਾਂ ਦੀ ਚੋਰੀ ਦੇ, ਇੰਨੇ ਕਾਗਜ਼ ਆ, ਕਰੋੜਾਂ ਰੁਪਏ ਦੇ ਕਾਗਜ਼ ਆ, ਤੁਸੀਂ ਹੈਰਾਨ ਹੋ ਜਾਓਗੇ ਜੇ ਮੈਂ ਤੁਹਾਨੂੰ ਕਾਗਜ਼ ਇਕੱਲੇ ਤੁਹਾਡੇ ਨੂੰ ਦੇ ਵੀ ਦਊਂਗਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।